ਐ ਸਮਝਦਾ ਮਾਨਸਾਬ ਤੋਂ ਸੱਚਾ ਸਿੱਖ ਕੋਈ ਹੋ ਨਹੀਂ ਸਕਦਾ ਸਾਡੇ ਮੁੱਖ ਮੰਤਰੀ ਸਾਹਿਬ ਬਾਰੇ ਮੈਂ ਦੱਸਦਾ ਕਿ ਜਿਸ ਤਰੀਕੇ ਨਾਲ ਇਹਨਾਂ ਸਮਾਗਮਾਂ ਦੇ ਲਈ ਜਦੋਂ ਵੀ ਅਸੀਂ ਜਾਂਦੇ ਸੀ ਕਿ ਕਿੰਨਾ ਵਜੇ ਉਹ ਕਹਿੰਦੇ ਸੀ ਲੱਖੀ ਸ਼ਾ ਵੰਜਾਰੇ ਨਾਲ ਆਪਣਾ ਘਰ ਆਪਣੇ ਘਰ ਨੂੰ ਅਗਲਾ ਦਿੱਤੀ ਇਸ ਕਰਕੇ ਤੁਸੀਂ ਪੈਸੇ ਦੀ ਗੱਲ ਨਹੀਂ ਕਰਦੀ ਜੋ ਕੁਝ ਚਾਹੀਦਾ ਹਰ ਸੂਬੇ ਦੀ ਸਰਕਾਰਾਂ ਨੂੰ ਤੇ ਕੇਂਦਰ ਸਰਕਾਰਾਂ ਨੂੰ ਗੁਰਤੇਗ ਬਹਾਦਰ ਸਾਹਿਬ ਜੀ ਤੋਂ ਵੱਡੀ ਕੋਈ ਸ਼ਹਾਦਤ ਨਹੀਂ ਤੇਗ ਪਰ ਹਰ ਸਾਲ ਮਨਾਣਾ ਚਾਹੀਦਾ ਹੈ ਮੇਰੀ ਮਿੱਟੀ ਜੀ ਦੀ ਊਕਾਤਰੀ ਪਰ ਇਸ ਧਰਤੀ ਦਾ ਪ੍ਰਤਾਪ ਹੈ ਕਿ ਇਥੋਂ ਦੇ ਵਿਧਾਇਕ ਨੂੰ ਮੌਕਾ ਮਿਲ ਰਿਹਾ ਰਾਜਨੀਤੀ ਦੇ ਵਿੱਚ ਹਰ ਐਮਐਲਏ ਦਾ ਸੁਪਨਾ ਹੁੰਦਾ ਮੈਂ ਐਮਐਲਏ ਬਣਾ ਤੇ ਚੰਡੀਗੜ੍ਹ ਜਾਵਾਂ ਇਸ ਧਰਤੀ ਦਾ ਪ੍ਰਤਾਪ ਹੈ ਕਿ ਵਿਧਾਨ ਸਭਾ ਚੰਡੀਗੜ੍ਹ ਤੋਂ ਉੱਠ ਕੇ ਸ਼੍ਰੀ ਅਨੰਤਪੁਰ ਸਾਹਿਬ ਆ। ਮੇਰੇ ਪਿਤਾ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉਹਨਾਂ ਦੇ ਅਨੰਦ ਸਿੱਖ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲदास ਜੀ ਦੀ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਹੈ ਸਪੀਕਰ ਸਾਹਿਬ ਆਪ ਜੀ ਦੇ ਰਾਹੀਂ ਤੇ ਇਸ ਪਾਕ ਪਾਵਨ ਵਿਦਰ ਸਦਨ ਦੇ ਰਾਹੀਂ ਮੈਂ ਸਾਰੇ ਕੁਲ ਕਾਇਨਾਤ ਨੂੰ ਇਹ ਦੱਸਣਾ ਚਾਹਾਂਗਾ ਕਿ ਅੱਜ ਜਿਸ ਵਤਨ ਦੇ ਉੱਤੇ ਜਿਸ ਮੁਲਕ ਦੇ ਉੱਤੇ ਅਸੀਂ ਸਾਰੇ ਨਾਜ਼ ਕਰਦੇ ਹਾਂ ਅਸੀਂ ਸਾਰੇ ਦੇਸ਼ ਵਾਸੀ ਨਾਜ਼ ਕਰਦੇ ਹਾਂ ਜਿਸ ਭਾਰਤ ਦੇ ਉੱਤੇ ਉਸ ਪਰਬ ਦਾ ਜੋ ਅੱਜ ਸਰੂਪ ਹੈ ਉਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕਰਕੇ ਅਗਰ ਮੇਰੇ ਪਿਤਾ ਮੇਰੇ ਗੁਰੂ ਸ਼ਹਾਦਤ ਨਾ ਦਿੰਦੇ ਤਾਂ ਇਸ ਦੇਸ਼ ਦਾ ਅਜ ਨਕਸ਼ਾ ਵੀ ਕੁਝ ਹੋਰ ਹੋਣਾ ਸੀ ਤੇ ਇੱਥੇ ਦਾ ਸਰੂਪ ਵੀ ਕੁਝ ਹੋਣਾ ਸੀ ਤੇ ਸਾਰੀ ਪੂਰੇ ਦੇਸ਼ ਨੂੰ ਹਰ ਸੂਬੇ ਦੀ ਸਰਕਾਰਾਂ ਨੂੰ ਤੇ ਕੇਂਦਰ ਸਰਕਾਰਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਵੱਡੀ ਕੋਈ ਸ਼ਹਾਦਤ ਨਹੀਂ ਤੇ ਇਹ ਪਰਬ ਹਰ ਸਾਲ ਮਨਾਣਾ ਚਾਹੀਦਾ ਹੈ ਤੇ ਅੱਜ ਸਾਡੀ ਦੇਸ਼ ਦੀ ਏਕਤਾ ਆਪ ਜੀ ਨੇ ਗੱਲ ਕੀਤੀ ਕਿ ਅਜ ਧਰਮਾਂ ਦੇ ਨਾਮ ਤੇ ਵਾਂਡੇ ਪਏ ਜਾ ਰਹੇ ਇਸ ਤੋਂ ਵੱਡੀ ਕਿਹੜੀ ਮਿਸਾਲ ਹੋਊਗੀ ਐਸੇ ਮਹਾਨ ਮੇਰੇ ਪਿਤਾ ਐਸੇ ਮਹਾਨ ਮੇਰੇ ਗੁਰੂ ਕਿ ਜਦੋਂ ਕਿਸੇ ਹੋਰ ਦੀ ਧਰਮ ਦੇ ਉੱਤੇ ਜਦੋਂ ਹਿੰਦੂਆਂ ਦੇ ਧਰਮ ਦੇ ਉੱਤੇ ਜਦੋਂ ਦਿੱਕਤ ਆਈ ਤਾਂ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇੱਕ ਦਵਾਰ ਖੜੀ ਕਰ ਦਿੱਤੀ ਜਦੋਂ ਫੋਰਸ ਕਨਵਰਸ਼ਨ ਹੋ ਰਿਹਾ ਸੀ ਧਰਮ ਦਾ ਮੇਰੇ ਸਤਗੁਰੂ ਨੇ ਉਹ ਦੀਵਾਰ ਖੜੀ ਕਰ ਦਿੱਤੀ ਉਹ ਦੀਵਾਰ ਕੀ ਸੀ ਆਪਣੀ ਸ਼ਹਾਦਤ ਦੇ ਕੇ ਆਪਣਾ ਸੀਸ ਕੱਟ ਐਨੀ ਮਹਾਨ ਸ਼ਹਾਦਤ ਮੇਰੇ ਲਈ ਤੇ ਗੱਲ ਮੈਂ ਆਪਣੇ ਦਿਲ ਦੀ ਡੁੰਗਾਈ ਤੋਂ ਕਰ ਰਿਹਾ ਮੇਰੇ ਲਈ ਇਸ ਤੋਂ ਵੱਡੀ ਕੋਈ ਮਾਨ ਵਾਲੀ ਗੱਲ ਨਹੀਂ ਹੋ ਸਕਦੀ ਮੈਂ ਹਮੇਸ਼ਾ ਕਹਿੰਦਾ ਕਿ ਦੁਨੀਆ ਦੇ ਵਿੱਚ ਅਗਰ ਕੋਈ ਸਭ ਤੋਂ ਵੱਡਾ ਖਿਤਾਬ ਹੈ ਉਹ ਮੇਰੇ ਪਿਤਾ ਨੇ ਮੈਨੂੰ ਦਿੱਤਾ ਆ ਆਨੰਦਪੁਰ ਸਾਹਿਬ ਦੀ ਨਿਮਾਇੰਦਗੀ ਕਰਨਾ ਵੀ ਇੱਥੋਂ ਐਮਐਲਏ ਹੁਣ ਇਹ ਐਸੀ ਧਰਤੀ ਹੈ ਤੇ ਮੈਂ ਕਿੰਨਾ ਵੱਡ ਭਾਗਾ ਇਸ ਧਰਤੀ ਦਾ ਪ੍ਰਤਾਪ ਹੈ ਮੇਰੀ ਮਿੱਟੀ ਦੀ ਦੀਵੋ ਕਾਥਰੀ ਪਰ ਇਸ ਧਰਤੀ ਦਾ ਪ੍ਰਤਾਪ ਹੈ ਕਿ ਇੱਥੋਂ ਦੇ ਵਿਧਾਇਕ ਨੂੰ ਇਹ ਮੌਕਾ ਮਿਲ ਰਿਹਾ ਰਾਜਨੀਤੀ ਦੇ ਵਿੱਚ ਹਰ ਐਮਐਲਏ ਦਾ ਸੁਪਨਾ ਹੁੰਦਾ ਮੈਂ ਐਮਐਲਏ ਬਣਾ ਤੇ ਚੰਡੀਗੜ੍ਹ ਜਾਵਾਂ ਇਸ ਧਰਤੀ ਦਾ ਪ੍ਰਤਾਪ ਹੈ ਕਿ ਵਿਧਾਨ ਸਭਾ ਚੰਡੀਗੜ੍ਹ ਤੋਂ ਉੱਠ ਕੇ ਸ਼੍ਰੀ ਆਨੰਦਪੁਰ ਸਾਹਿਬ ਆਈ ਇਹ ਸ਼ਹਿਰ ਇਹ ਨਗਰੀ ਮੇਰੇ ਪਿਤਾ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮੁੱਲ ਜ਼ਮੀਨ ਖਰੀਦ ਕੇ ਬਸਾਈ ਅੱਜ ਆਪਾਂ ਜਿੱਥੇ ਬੈਠੇ ਹਾਂ ਇਸ ਦਾ ਨਾਮ ਆਪਣੀ ਮਾਤਾ ਜੀ ਦੇ ਨਾਮ ਦੇ ਉੱਤੇ ਚੱਕ ਨਾਨਕੀ ਰੱਖਿਆ ਇਹ ਉਹ ਮਹਾਨ ਧਰਤੀ ਹੈ ਜਿੱਥੇ ਕਸ਼ਮੀਰੀ ਪੰਡਤ ਗੁਰੂ ਸਾਹਿਬ ਕੋਲ ਆਪਣੀ ਫਰਿਆਦ ਲੈ ਕੇ ਆਏ ਤੇ ਗੁਰੂ ਸਾਹਿਬ ਨੇ ਉਹਨਾਂ ਦੀ ਬਾਹ ਫੜੀ ਇਸੀ ਧਰਤੀ ਤੋਂ ਗੁਰੂ ਸਾਹਿਬ ਨੇ ਦਿੱਲੀ ਨੂੰ ਚਾਲੇ ਪਾਏ ਆਗਰੇ ਚ ਗ੍ਰਿਫਤਾਰੀ ਹੋਈ ਤੇ ਇਹੀ ਉਹ ਪਾਵਨ ਪਵਿੱਤਰ ਧਰਤੀ ਹੈ ਜਿੱਥੇ ਭਾਈ ਜੈਤਾ ਜੀ ਬਾਬਾ ਜੀਵਨ ਸਿੰਘ ਜੀ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਆ ਗੁਰੂ ਸਾਹਿਬ ਦੇ ਸੀਸ ਨੂੰ ਅਦਬ ਤੇ ਸਰਕਾਰ ਨਾਲ ਅਨੰਦਪੁਰ ਸਾਹਿਬ ਲੈ ਕੇ ਆਂਦੇ ਆ ਤੇ ਜਦੋਂ ਦਸਮ ਪਾਤਸ਼ਾਹ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਮਿਲਦੇ ਆ ਤੇ ਸੀਨੇ ਨਾਲ ਲਾਂਦੇ ਆ ਤੇ ਕਹਿੰਦੇ ਆ ਰੰਗਰੇਟੇ ਗੁਰੂ ਕੇ ਬੇਟੇ ਤੇ ਗੁਰੂ ਸਾਹਿਬ ਬਚਨ ਕਰਦੇ ਆ ਕਿ ਤੁਸੀਂ ਸਾਡੇ ਪਿਤਾ ਦਾ ਸੀਸ ਨਹੀਂ ਲੈ ਕੇ ਆਏ ਤੁਸੀਂ ਸਾਡਾ ਸੂਰਜ ਲੈ ਕੇ ਆਏ ਇਹੋ ਮਹਾਨ ਧਰਤੀ ਹੈ ਇਹੋ ਮਹਾਨ ਧਰਤੀ ਹੈ ਜਿੱਥੇ ਦਸਮ ਪਾਤਸ਼ਾਹ ਨੇ ਕਲਕਨਾਇਤ ਨੂੰ ਸਭ ਤੋਂ ਵੱਡਾ ਤੋਹਫਾ ਦਿੱਤਾ ਖਾਲਸੇ ਦੇ ਰੂਪ ਦੇ ਵਿੱਚ ਇਸੀ ਧਰਤੀ ਦੇ ਉੱਤੇ ਗੁਰੂ ਸਾਹਿਬ ਦੇ ਚਰਨ ਪੈੜ ਸਾਰੇ ਸਹਿਬਜ਼ਾਦੇ ਇੱਥੇ ਖੇਡੇ ਇਹ ਇਨੀ ਪਾਵਨ ਪਵਿੱਤਰ ਤੀਆਂਜਾ ਪੈਠੇ ਇਕੱਠੇ ਹੋ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਨਮਨ ਕਰਾਂ ਪੰਜਾਬ ਸਰਕਾਰ ਵੱਲੋਂ ਲਗਭਗ 1 ਸਾਲ ਪਹਿਲਾਂ ਇਹ ਫੈਸਲਾ ਲਿਆ ਗਿਆ ਬਜਟਰੀ ਪ੍ਰੋਵੀਜ਼ਨਸ ਕਿਤੇ ਗਏ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਆਪਣੀ ਅਗਵਾਈ ਹੇਠ ਕਮੇਟੀ ਬਣਾਈ ਗਈ ਜਿਹਦੇ ਵਿੱਚ ਮੇਰੇ ਨਾਲ ਮੇਰੇ ਸਾਥੀ ਬਹੁਤ ਸਾਰੇ ਮੰਤਰੀ ਸਾਹਿਬਾਨ ਸਾਰੇ ਆਫੀਸਰਸ ਤੇ ਮਗਰ ਮੈਂ ਯਾਦ ਕਰਾਂ ਹਰ ਹਫਤੇ ਰਿਵਿਊ ਹੁੰਦਾ ਸੀ ਤੇ ਕੋਟ ਮੁੱਖ ਮੰਤਰੀ ਸਾਹਿਬ ਹਰ ਮੌਕੇ ਦੇ ਉੱਤੇ ਕਿਵੇਂ ਚੱਲ ਰਹੀ ਹੈ ਤਿਆਰੀ ਕਿਵੇਂ ਚੱਲ ਰਹੀ ਹੈ ਤੇ ਅੱਜ ਅਸੀਂ ਇੱਥੇ ਖੜੇ ਹਾਂ ਜਿਸ ਦਿਨ ਅਸੀਂ ਅਨਾਉਂਸ ਕੀਤਾ ਕਿ ਵਿਧਾਨ ਸਭਾ ਦਾ ਸੈਸ਼ਨ ਸ਼੍ਰੀ ਅਨੰਪੁਰ ਸਾਹਿਬ ਚ ਹੋਊਗਾ ਤਾਂ ਸਾਰੀ ਦੁਨੀਆ ਇਹ ਸਵਾਲ ਪੁੱਛਦੀ ਸੀ ਕਿਵੇਂ ਹੋ ਸਕਦਾ ਪਰ ਇਹ ਮਾਨ ਸਾਹਿਬ ਤੇ ਆਪ ਜੀ ਦਾ ਸਹਿਯੋਗ ਰਿਹਾ ਕਿ ਅੱਜ ਇਹ ممکن ਹੋਇਆ ਥੈਂਕ ਯੂ ਥੈਂਕ ਯੂ ਮਾਨਯ ਸਪੀਕਰ ਸਾਹਿਬ ਜਿੱਥੇ ਅਸੀਂ ਇਹਨਾਂ ਦੇ ਵਿੱਚ ਜਿੱਥੇ ਸਮਾਗਮ ਚੱਲਦੇ ਉਸ ਦੇ ਨਾਲ ਨਾਲ ਪਹਿਲੀ ਵਾਰੀ ਹੋਇਆ ਕਿ ਪੰਜਾਬ ਦੇ ਵਿੱਚ ਜਿੰਨੇ ਸਕੂਲ ਹੈ ਚਾਹੇ ਉਹ ਸਰਕਾਰੀ ਚਾਹੇ ਪ੍ਰਾਈਵੇਟ ਹਰ ਸਕੂਲ ਦੇ ਵਿੱਚ ਸਵੇਰੇ ਮਾਰਨਿੰਗ ਅਸੈਂਬਲੀ ਦੇ ਵਿੱਚ ਗੁਰੂ ਸਾਹਿਬ ਜੀ ਦਾ ਇਤਿਹਾਸ ਮਾਰਨਿੰਗ ਅਸੈਂਬਲੀ 10 ਤੋਂ 12 ਮੈਂ ਉਹ ਜਿਹੜਾ ਪੜਾਇਆ ਜਾ ਰਿਹਾ ਹਰ ਇੱਕ ਯੂਨੀਵਰਸਿਟੀ ਹਰ ਇੱਕ ਕਾਲਜ ਹਰ ਇੱਕ ਵਿਦਿਅਕ ادارے ਦੇ ਵਿੱਚ ਸੈਮੀਨਾਰਸ ਹੋ ਰਹੇ ਐ ਪੂਰੇ ਅਨੰਦਪੁਰ ਸਾਹਿਬ ਨੂੰ ਤਿਆਰ ਕਰਨ ਲਈ ਮੁੱਖ ਸਮਾਗਮਾਂ ਦੇ ਲਈ ਹਰ ਇੱਕ ਸੜਕ ਨੂੰ ਨਵਾਂ ਬਣਾਇਆ ਗਿਆ ਥੈਂਕ ਯੂ ਕਰ ਲੋ ਜੀ ਕੰਕਲੂਡ ਮਹਿਬਾਨ ਸਪੀਕਰ ਸਾਹਿਬ ਦੋਕ ਮਿੰਟ ਜਿਹੜੇ ਸਮਾਗਮ ਚੱਲ ਰਹੇ ਆ ਇਸ ਦੇ ਨਾਲ ਨਾਲ ਪੂਰੇ ਆਨੰਦਪੁਰ ਸਾਹਿਬ ਸ਼ਹਿਰ ਦੇ ਵਿੱਚ ਆਪ ਜੀ ਦੇਖ ਸਕਦੇ ਹੋ ਸੰਗਤ ਦੀ ਸਹੂਲਤ ਦੇ ਲਈ ਪਹਿਲੀ ਵਾਰੀ ਸ਼ਾਨਦਾਰ ਟੈਂਸਿਟੀਆਂ ਪਾਰਕਿੰਗਸ ਅਸੀਕ ਐਪ ਜਿਹੜੀ ਹੈ anandpursahib350.com ਇਸ ਦੇ ਨਾਲ ਨਾਲ ਈ ਰਿਕਸ਼ਾ ਸ਼ਟਲ ਸਰਵਿਸਿਜ਼ ਤੇ ਮੈਂ ਵੀ ਦੱਸ ਦਵਾਂ ਕਿ ਜਿਵੇਂ ਪੰਜਾਬ ਦੇ ਬਾਕੀ ਸਮਾਗਮ ਹੁੰਦੇ ਆ ਜੋੜ ਮੇਲੇ ਹੁੰਦੇ ਆ ਹੋਲਾ ਮਹੱਲਾ ਹੁੰਦਾ ਉੱਥੇ ਸਾਲਾਂ ਦੀ ਆਦਤ ਹੈ ਪ੍ਰਖ ਪਹਿਲੀ ਵਾਰ ਇੱਕ ਇੰਨੇ ਵੱਡੇ ਸਮਾਗਮ ਜਿਹੜਾ ਇੱਕ ਉਹ ਬਣਾਇਆ ਜਾ ਰਿਹਾ ਨਾਲ ਹੀ ਜਿਹੜਾ 23 ਲਾਈਟਿੰਗ ਸਾਊਂਡ ਸ਼ੋਅ ਪੰਜਾਬ ਦੇ ਹਰ ਇੱਕ ਜ਼ਿਲ੍ਹੇ 'ਚ ਹੋਏ ਜ਼ਮੀਨ ਤੋਂ ਲੈ ਕੇ ਆਸਮਾਨ ਤੱਕ ਅਨੰਦਪੁਰ ਸਾਹਿਬ ਦੀ ਇਸ ਧਰਤੀ ਤੇ ਮੈਂ ਆਪ ਸਭ ਨੂੰ ਵੀ ਬੇਨਤੀ ਕਰੂੰਗਾ ਅੱਜ ਸ਼ਾਮੀ 6 ਵਜੇ ਡਰੋਨ ਸ਼ੋਅ ਹੋਊਗਾ ਤੇ ਆਸਮਾਨ ਤੱਕ ਜ਼ਮੀਨ ਤੋਂ ਲੈ ਕੇ ਆਸਮਾਨ ਤੱਕ ਗੁਰੂ ਸਾਹਿਬ ਨੂੰ ਜਿਹੜੀ ਹੈ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਨਮਨ ਕੀਤਾ ਜਾ ਰਿਹਾ ਮੈਂ ਕਿਉਂਕਿ ਆਪ ਜੀ ਨੇ ਸਮੇਂ ਦੀ ਪਾਬੰਦੀ ਹੈ ਮੈਂ ਅੰਤ ਦੇ ਵਿੱਚ ਸਿਰਫ ਇਹ ਗੱਲ ਕਹੂੰਗਾ ਤੇ ਇਹ ਗੱਲ ਮੈਂ ਇੱਕ ਵਿਧਾਇਕ ਦੇ ਨਾਤੇ ਨਹੀਂ ਜਾਂ ਇੱਕ ਮੰਤਰੀ ਹੋਣ ਦੇ ਨਾਤੇ ਨਹੀਂ ਆ ਕੋਈ ਆਮ ਆਦਮੀ ਪਾਰਟੀ ਦੇ ਮੈਂਬਰ ਹੋਣ ਦੇ ਨਾਤੇ ਆਨ ਰਿਕਾਰਡਿੰਗ ਸਿੱਖ ਵਜੋਂ ਕਹਿ ਰਿਹਾ ਬਹੁਤ ਲੋਕ ਕਹਿੰਦੇ ਆ ਸਾਡੇ ਮੁੱਖ ਮੰਤਰੀ ਸਾਹਿਬ ਬਾਰੇ ਮੈਂ ਦੱਸਦਾ ਜੀ ਕਿ ਜਿਸ ਤਰੀਕੇ ਨਾਲ ਇਹਨਾਂ ਸਮਾਗਮਾਂ ਦੇ ਲਈ ਜਦੋਂ ਵੀ ਅਸੀਂ ਜਾਂਦੇ ਸੀ ਕਿ ਕਿੰਨਾ ਬਜਟ ਉਹ ਕਹਿੰਦੇ ਸੀ ਲੱਖੀ ਸ਼ਾ ਵੰਜਾਰੇ ਨੇ ਆਪਣਾ ਘਰ ਸੂਕ ਦਿੱਤਾ ਆਪਣੇ ਘਰ ਨੂੰ ਅਗ ਲਾ ਦਿੱਤੀ ਇਸ ਕਰਕੇ ਤੁਸੀਂ ਪੈਸੇ ਦੀ ਗੱਲ ਨਹੀਂ ਕਰਦੀ ਜੋ ਕੁਛ ਸ਼ਹੀਦਾ ਥੈਂਕ ਯੂ ਉਹ ਗੁਰੂ ਸਾਹਿਬ ਦੀ ਸ਼ਹਾਦਤ ਲਈ ਮੈਂ ਸਮਝਦਾ ਮਾਨ ਸਾਹਿਬ ਤੋਂ ਸੱਚਾ ਸਿੱਖ ਕੋਈ ਹੋ ਨਹੀਂ ਸਕਦਾ ਤੇ ਨਾਲ ਹੀ ਮੈਂ ਧੰਨਵਾਦ ਕਰਦਾ ਆਪਣੇ ਕੌਮੀ ਕਨਵੀਨਰ ਜੀ ਦਾ ਅਰਵਿੰਦ ਕੇਜਰੀਵਾਲ ਜੀ ਦਾ ਜਿਨੀ ਸਾਰੀ ਆਰਗੇਨਾਈਜੇਸ਼ਨ ਨੂੰ ਪਿਛਲੇ ਕਈ ਦਿਨਾਂ ਤੋਂ ਲਾ ਦਿੱਤਾ ਤੇ ਸਾਰੀ ਅੱਜ ਪੰਜਾਬ ਸਰਕਾਰ ਅੱਜ ਗੁਰੂ ਸਾਹਿਬ ਦੇ ਚਰਨਾਂ 'ਚ ਸਮਰਪਿਤ ਹੈ ਧੰਨਵਾਦ ਮਾਨਯੋਗ ਸਿਕਸਰ